ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਣਾ ਪਾਕਿਸਤਾਨ ਯਾਤਰਾ ਦਾ ਦਿਨ ਛੇਵਾਂ ਤੇ ਤਰੀਕ ਅੱਜ 13 ਜੂਨ। ਇਸ ਵਕਤ ਆਪਾਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ, ਰਾਤੀ ਆਪਾਂ ਇੱਥੇ ਪਹੁੰਚੇ ਸੀ ਤੇ ਅੱਜ ਦੀ ਰਾਤ ਵੀ ਇੱਥੇ ਹੋਵਾਂਗੇ ਤੇ ਕੱਲ੍ਹ ਨੂੰ ਰਾਤ ਨੂੰ ਜਾਵਾਂਗੇ ਆਪਾਂ ਲਾਹੌਰ। ਫਿਲਹਾਲ ਚੱਲਦੇ ਗੁਰੂ ਕੇ ਲੰਗਰ ਹਾਲ ਵੱਲ, ਕਰਦੇ ਜਾ ਕੇ ਸੇਵਾ। ਇਹ ਹੈ ਜੀ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਲੰਗਰ ਹਾਲ ਤੇ ਸਾਈਡ ਤੇ ਬਰਤਨ ਮਾਂਜੇ ਜਾਂਦੇ ਨੇ ਤੇ ਇੱਧਰ ਬੀਬੀਆਂ ਦੁਆਰਾ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ। ਤੇ ਇੱਥੇ ਪੂੜੀਆਂ ਦੀ ਸੇਵਾ ਚੱਲ ਰਹੀ ਹੈ। ਹਾਂਜੀ, Babbu vlogs, Babbu BABBU vlog। ਤੇ ਇੱਧਰ ਬਣ ਰਹੀਆਂ ਨੇ ਜੀ ਪੂੜੀਆਂ। ਜਥੇ ਦੀ ਸੇਵਾ ਪੂਰੀਆਂ ਰੀਝ ਲਾ ਕੇ ਕਰ ਰਹੇ ਨੇ ਵੀ ਪਾਕਿਸਤਾਨੀ ਵੀਰ। ਬੀਬੀ ਸਤਿ ਸ੍ਰੀ ਅਕਾਲ। ਬੀਬੀ ਸਾਡੀ ਲੱਗੀ ਵੀ ਸੇਵਾ ਕਰਾਉਣ। ਹਾਂ ਬਸ।
ਸਾਹਿਬ ਜਿਨ੍ਹਾਂ ਦੀਆਂ ਮੰਨੇ ਮੈਂ ਵਾਰੇ ਜਾਵਾਂ, ਸਾਹਿਬ ਜਿਨ੍ਹਾਂ ਦੀਆਂ ਮੰਨੇ। ਸੇਵਾ ਕਰ ਲੋ ਹਰੀ ਦਾ ਨਾਮ ਜਪ ਲੋ ਵੇ ਸਵਾਸਾਂ ਦਾ ਭਰੋਸਾ ਕੋਈ ਨਾ। ਸੇਵਾ ਕਰ ਲੋ ਹਰੀ ਦਾ ਨਾਮ ਜਪ ਲੋ ਵੇ ਸਵਾਸਾਂ ਦਾ ਭਰੋਸਾ ਕੋਈ ਨਾ। ਸੇਵਾ ਕਰ ਲੋ।
ਲੰਗਰ ਹਾਲ 'ਚ ਸੇਵਾ ਕਰਾਉਣ ਤੋਂ ਬਾਅਦ ਆਪਾਂ ਆ ਗਏ ਸੀਗੇ ਬਾਹਰ। ਬਾਹਰ ਤੋਂ ਦਿਖਾਉਂਦਾ ਤੁਹਾਨੂੰ ਇੱਕ ਨਵੀਂ ਚੀਜ਼। ਇੱਥੇ ਇੱਕ ਰੂਮ ਬਣਿਆ ਹੋਇਆ, ਵਿਚਾਰ ਵਟਾਂਦਰਾ ਰੂਮ, ਤੇ ਕਾਫੀ ਵਧੀਆ ਪੇਂਟਿੰਗਸ ਵਗੈਰਾ ਲੱਗੀ ਹੋਈਆਂ ਨੇ ਇੱਥੇ। ਤੇ ਆ ਸਾਹਮਣੇ ਲੱਗੀ ਹੋਈ ਇੱਕ ਪਿਕਚਰ ਜਿਸ ਦੇ ਵਿੱਚ ਸਾਰਾ ਰੋਡ ਮੈਪ ਦਿਖਾਇਆ ਗਿਆ ਵੀ ਕਦੋਂ ਬਣਿਆ ਸੀਗਾ ਗੁਰਦੁਆਰਾ ਸਾਹਿਬ ਤੇ ਕਿਹੜੇ ਮਹੀਨੇ 'ਚ ਕੀ ਹੋ ਰਿਹਾ ਸੀਗਾ, ਕਿਵੇਂ ਦਾ ਕਿਹੜਾ ਕੰਮ ਚੱਲ ਸੀ। ਜਿਵੇਂ ਜਨਵਰੀ 2019 ਦੇ ਵਿੱਚ ਆਦਾ ਸੀਗਾ, ਮਾਰਚ 2019 ਹੈ ਨਾ, ਸਤੰਬਰ 2019, ਤੇ ਕਦੋਂ ਕਿੰਨਾ ਟਾਈਮ ਲੱਗਿਆ ਸੀਗਾ, ਕਦੋਂ ਪ੍ਰੋਪਰ ਕੰਪਲੀਟ ਹੋ ਗਿਆ ਸੀਗਾ, ਸਾਰਾ ਐਗਜ਼ੀਕਿਊਟ ਕਰਿਆ ਹੋਇਆ ਇੱਕ ਫੋਟੋ ਦੇ ਫਰੇਮ ਦੇ ਵਿੱਚ।
No.
ਸੁਬਾਹ ਦੇ 10 ਵੱਜ ਚੁੱਕੇ ਨੇ ਜੀ ਤੇ ਡਿਸਕਸ਼ਨ ਰੂਮ ਦੇ ਵਿੱਚੋਂ ਆਉਣ ਤੋਂ ਬਾਅਦ ਆਪਾਂ ਗਏ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ। ਕਰਦੇ ਹਾਂ ਦਰਸ਼ਨ, ਨਾਲੇ ਤੁਹਾਨੂੰ ਕਰਾਉਂਦੇ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਸਾਹਮਣੇ ਗੁਰੂ ਘਰ ਆ ਤੇ ਆ ਸਾਹਮਣੇ ਨਾਲ ਹੀ ਮਜ਼ਾਰ ਬਣੀ ਹੋਈ ਹੈ ਜੋ ਕਿ ਮੁਸਲਮਾਨ ਭਾਈਚਾਰੇ ਨੇ ਬਣਵਾਈ ਸੀਗੀ। ਬਾਬਾ ਜੀ ਦੀ ਚਾਦਰ ਤੇ ਫੁੱਲਾਂ ਨੂੰ ਇੱਥੇ ਦਫਨ ਕੀਤਾ ਗਿਆ ਸੀ।
ਸ਼ਰਨ ਸੂਰ ਭਗਵਾਨੈ ਜਪੰਤ ਨਾਨਕ ਹਰ ਹਰ ਹਰੇ। ਛੱਡਿਓ ਹੱਥ ਆਪ ਲਗੜੋ ਚਰਨਾ ਪਾ।
ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਣ ਤੋਂ ਬਾਅਦ ਆਪਾਂ ਆ ਚੁੱਕੇ ਹਾਂ ਵਾਪਸ ਮਾਰਕੀਟ ਵੱਲ ਨੂੰ। ਪਹਿਲਾਂ ਇੱਦਾਂ ਨਹੀਂ ਸੀਗੀ ਮਾਰਕੀਟ, ਪਹਿਲਾਂ ਘੱਟ ਸੀਗੀ ਤੇ ਮੈਨੂੰ ਲੱਗਦਾ ਨਵੀਆਂ ਕਾਫੀ ਸ਼ਾਪਾਂ ਖੁੱਲ੍ਹ ਗਈਆਂ। ਤੇ ਚੱਪਲਾਂ ਸਾਡੀਆਂ ਜਮ੍ਹਾਂ ਕਰਾਈਆਂ ਹੋਈਆਂ ਨੇ ਤੇ ਗਰਮੀ ਨੇ ਪੈਰ ਫੂਕੇ ਪਏ ਆ, ਬਹੁਤ ਜ਼ਿਆਦਾ ਹੀਟ ਹੋਈ ਪਈ ਆ। ਕਿੱਧਰ ਜਾਈਏ ਉਸਤਾਦ? ਆ ਗਏ ਵੀਰੇ, ਆ ਕੇ 2 ਮਿੰਟ ਖੜ ਜਾ, ਬੜਾ ਪੈਰ ਛਾਵਾਂ 'ਚ ਰੱਖ ਲਿਆ। ਕਿਆ ਵੇਚ ਰਹੇ ਉਸਤਾਦ?
ਮੁਲਤਾਨੀ ਸੋਹਣ ਹਲਵਾ ਭਾਜੀ।
ਸੋਹਣ ਹਲਵਾ ਖਾਣਾ? ਟੇਸਟ ਕਰਾ ਭਰਾ, ਬਹੁਤ ਜ਼ਿਆਦਾ ਦੇ ਦਿੱਤਾ ਮੈਂ।
ਟੇਸਟ ਕਰੋ ਪਾਕਿਸਤਾਨੀ। ਉਹ ਨਹੀਂ ਨਹੀਂ, ਖਾ ਲਓ, ਕੁਛ ਨਹੀਂ ਹੁੰਦਾ।
ਉਹ ਦੇਖੀ ਆ ਹੋਰ ਆ ਜੇ ਲੈ ਟੇਸਟ ਕਰ।
ਆਜੋ ਸਰਦਾਰ ਜੀ, ਆਜੋ। ਮੈਂ ਦੇ ਰਿਹਾ, ਦੇ ਰਿਹਾ ਵੀਰੇ ਨੂੰ ਦੇ ਰਿਹਾ ਯਾਰ।
ਕੋਈ ਨਾ।
ਆਜੋ ਸਰਦਾਰ ਜੀ, ਆਜੋ।
ਇਹ ਪੀੜੀ ਕਿਹੜੀ ਆਈਟਮ ਪਈ ਤੇਰੇ ਕੋਲ?
ਕਾਜੂ ਜ਼ਾਫਰਾਨ ਹੈ, ਸਪੈਸ਼ਲ ਅਖਰੋਟੀ ਪਿਆ ਹੈ, ਪਿਸਤਾ ਜ਼ਾਫਰਾਨ, ਬਦਾਮ।
ਇਹ ਆਪ ਖੁਦ ਤਿਆਰ ਕੀਤਾ ਹੋਇਆ?
ਸਾਰੇ ਕੰਪਨੀ ਦੀ ਤਰਫੋਂ ਤਿਆਰ ਹੋ ਕੇ ਆਉਂਦਾ ਮੁਲਤਾਨੋਂ 600।
ਇਹਦੀ ਐਕਸਪਾਇਰੀ ਪੂਰੀ?
ਸਰ ਐਕਸਪਾਇਰੀ ਲੱਗੀ ਹੋਈ, ਹਰ ਚੀਜ਼ ਲੱਗੀ। ਸਰ ਇਹ ਦੇਖੋ, 28/5/2024 ਨੂੰ ਬਣੀ ਹੈ, 28/7/2024 ਤੱਕ ਇਹਦੀ ਐਕਸਪਾਇਰੀ।
2 ਮਹੀਨੇ ਦੀ ਹੈ?
ਹਾਂਜੀ ਸਰ।
2 ਮਹੀਨੇ ਕਿੱਥੇ ਛੱਡਣੀ ਸਾਡੇ ਵਾਲਿਆਂ ਨੇ?
ਕਿਸੇ ਨੂੰ ਦੇਣ ਲੈਣ ਲਈ ਪ੍ਰਸ਼ਾਦ ਦੇ ਤੌਰ ਤੇ ਵਿੱਚ ਬਹੁਤ ਵਧੀਆ ਚੀਜ਼ ਹੈ। ਇਹ ਦੇਖੋ, ਗੱਤੇ ਤੋਂ ਵੀ ਹਲਕਾ ਹੈ ਵਜ਼ਨ ਹੀ ਡੱਬੇ ਦਾ, ਇਹ ਚੈੱਕ ਕਰੋ।
ਨਹੀਂ, ਮੇਰੀ ਗੱਲ ਇੱਕ ਮਿੰਟ, ਮੇਰੀ ਗੱਲ ਸੁਣੋ।
ਨਹੀਂ ਵੀਰ ਜੀ। ਹਾਂਜੀ।
ਵੀ ਜਿਵੇਂ ਹੁਣ ਅਸੀਂ ਇਹਨੂੰ ਲਿਜਾ ਕੇ ਬੈਗ ਦੇ ਵਿੱਚ ਰੱਖ ਦਈਏ, ਗਰਮੀ ਨਾਲ ਖਰਾਬ?
ਹਾਂਜੀ, ਨਹੀਂ ਹੋਏਗਾ।
ਗਰਮੀ ਚ ਤਾਂ ਨਹੀਂ ਖਰਾਬ ਹੋਊਗਾ, ਕੋਈ ਹੀਟ ਹੋ ਗਿਆ ਜਾਂ ਨਾ ਬੱਸ ਦੇ ਵਿੱਚ ਥੱਲੇ ਰੱਖ ਦੇਣਾ, ਹੀਟ ਹੁੰਦੀ ਉਹਦੀ।
ਨਹੀਂ ਭਾਜੀ, ਹੁੰਦਾ ਹੈ, ਬਗੈਰ ਫਰਿੱਜ ਤੋਂ ਇੱਕ ਦਿਨ ਰਹਿੰਦਾ।
ਐਕਚੁਅਲੀ ਪਤਾ ਕੀ ਚੱਕਰ ਆ, ਹੁਣ ਜਿਹੜੇ ਬੱਸਾਂ ਸਾਡੇ ਵਾਲੀਆਂ, ਉਹ ਥੱਲੇ ਵਾਲੇ ਪਾਸੇ ਬੈਗਾਂ ਦੇ ਵਿੱਚ ਪਾ ਕੇ ਰੱਖ ਦਿੰਦੇ ਆ, ਕਿਤੇ ਉੱਥੇ ਖਰਾਬ
ਨਹੀਂ ਵੀਰੇ, ਹੁੰਦਾ ਹੈ ਹੀਟ ਤੇ ਖਰਾਬ ਹੋਵੇ, ਇੱਥੇ ਨਾ ਹੋਵੇ ਯਾਰ।
ਮੇਨ ਆਹੀ ਚੀਜ਼ ਸੇਲ ਕਰਦੇ ਆ?
ਮੇਨ ਹਲਵਾ ਹੀ ਵੀ ਜੀ, ਕੰਪਨੀ ਦੀ ਤਰਫੋਂ ਦੁਕਾਨ ਹੈ ਸਿਰਫ।
ਕੀ ਕੀ ਪਾਇਆ ਹੋਇਆ ਇਹਦੇ ਵਿੱਚ?
ਸਰ, ਦੁੱਧ, ਖੋਇਆ, ਦੇਸੀ ਘੀ, ਡਰਾਈ ਫਰੂਟ। ਤੇ ਵੀਰ ਜੀ, ਤੁਹਾਡੇ ਲੈਦਾ।
ਨਾ ਨਾ, ਬਸ 2 ਰੁਪਏ ਪਾ ਦੇ ਟੋਟਲ, ਇੱਕ ਇੱਕ ਬਹੁਤ ਆ।
840 ਭਾਜੀ ਪਾਕਿਸਤਾਨੀ।
840 ਪਾਕਿਸਤਾਨੀ ਆ। ਕਿੰਨੇ ਦਾ ਪਾਕਿਸਤਾਨੀ? 1400।
ਚੀਜ਼ ਆ ਸਪਾਈਡਰ ਹੈਲੀਕਾਪਟਰ ਸੈਂਸਰ ਵਾਲਾ ਥੱਲੇ ਹੱਥ ਕਰੋਗੇ ਤਾਂ।
ਆ ਚੱਕ।
ਆ ਚੱਕ।
ਇਹ ਇਮੀਗ੍ਰੇਸ਼ਨ ਦੇ ਬਿਨਾਂ ਛੱਡਿਆ ਹੋਊਗਾ ਪਿੰਡ
ਓਹੋ, ਕਿੰਨਾ ਇਹ?
ਇਹ ਵੀਰੇ ਜਿੱਦਾਂ ਮਰਜ਼ੀ ਡਿੱਗਿਆ, ਚੈੱਕ ਕਰੋ, ਟੁੱਟੇਗਾ ਨਹੀਂ।
ਤਾਂ ਬਾਲੀ ਬੰਬ ਉਹ ਜਿਹੜਾ ਮਾਰੀ ਮੇਰੇ ਯਾਰ।
ਟੁੱਟੇਗਾ ਨਹੀਂ, ਜਿੱਦਾਂ ਮਰਜ਼ੀ ਡਿੱਗੇ, ਬਹੁਤ ਵਧੀਆ ਚੀਜ਼।
ਇਹ ਕਿੰਨੇ ਦਾ ਇਹ?
ਇਹ ਵੀਰੇ ਮਿਲੇਗਾ ਪਾਕਿਸਤਾਨੀ 1400, ਇੰਡੀਅਨ 5।
1400 ਥੱਲੇ ਦੀ ਗੱਲ ਕਰਦਾ ਹੀ ਹੈ ਨਹੀਂ ਮੇਰੇ ਨਾਲ ਕੋਈ ਤਾਂ।
ਚਾਰਜਰ ਵਾਲਾ ਵੀਰ ਜੀ, ਚੀਜ਼ ਵਧੀਆ ਆ।
ਗਾਰੰਟੀ ਵਾਰੰਟੀ ਕਿੰਨੀ ਇਹਦੀ?
ਤੂੰ ਹੈਂਡਸ ਅਪ ਕਰ ਪਹਿਲਾਂ ਉੱਪਰ।
ਇਹਦੀ ਗਾਰੰਟੀ ਵੀਰ ਜੀ 20 ਸਾਲਾਂ ਦੀ, 20 ਸਾਲਾਂ ਦੀ।
ਹੈ 20 ਸਾਲ ਦੀ?
ਹਾਂਜੀ।
ਤਾਂ ਮੈਨੂੰ ਐਂ ਦੱਸ, ਜੇ ਹੁਣ ਅਸੀਂ ਪਿੰਡ ਜਾਣਾ ਜਿਵੇਂ, ਸਾਨੂੰ ਸਿੱਧਾ ਛੱਡ ਦਊਗਾ ਇਹ? ਇੱਕ ਵਾਰ ਘੜਾ ਮਾਰਾ ਮਾਰੇ ਗੇੜਾ।
ਹਾਂਜੀ ਵੀਰੇ, ਇਹਦੇ ਚ ਦੋ ਬੰਦੇ ਬਹਿੰਦੇ ਨੇ ਬਸ।
ਦੋ ਬੰਦੇ ਪੈਂਦੇ ਨੇ?
ਹਾਂਜੀ।
ਬੰਦੇ ਵੀ ਅਸੀਂ ਦੋਏ ਆ।
ਹਾਂਜੀ, ਠੀਕ ਹੈ, ਸਕੂਨ ਨਾਲ ਤੁਹਾਨੂੰ ਲਾਏਗਾ।
ਨਹੀਂ, ਮੇਰੀ ਗੱਲ ਸੁਣ, ਕੀ ਨਾਮ ਕੀ ਹੋਈ?
ਬਾਜ਼ਾਰ 'ਚ ਘੁੰਮ ਕੇ ਆ ਗਏ ਤੇ ਧੁੱਪ ਵਾਹਵਾ ਸੀਗੀ, ਪੈਰਾਂ 'ਚ ਚੱਪਲਾਂ ਨਹੀਂ ਸੀਗਾ, ਪੈਰ ਪੂਰ ਤੇ ਸੱਟ ਨਾ ਪਈ। ਤੇ ਉੱਥੇ ਕੁਝ ਫਿਲਹਾਲ ਤਾਂ ਜ਼ਿਆਦਾ ਖਰੀਦਿਆ ਨਹੀਂ। ਤੇ ਸਾਨੂੰ ਮੈਸੇਜ ਆ ਗਿਆ, ਕਹਿੰਦੇ ਗੁਰੂ ਘਰ ਦੇ ਵਿੱਚ ਲੱਸੀ ਦਾ ਲੰਗਰ ਚੱਲ ਗਿਆ। ਫਿਰ ਲੱਸੀ ਪੀਣ ਦੇ ਲਈ ਅਸੀਂ ਗੁਰੂ ਘਰ 'ਚ ਚਲੇ ਗਏ ਤੇ ਪੰਜਾਬ ਤੋਂ ਖਰੀਦੀ ਸੀਗੀ ਅਸੀਂ ਆਹ ਕੀ ਕਹਿੰਦੇ ਹਲਵਾ ਜਿਹਾ ਕਹਿੰਦੇ ਉਹਨੂੰ, ਬਹੁਤ ਘੈਂਟ ਆਈਟਮ ਬਣਾਈ ਹੈ ਦੇਸੀ ਘਿਓ ਦੇ ਵਿੱਚ, ਜਿਵੇਂ ਆਪਣਾ ਗਜਰੇਲਾ ਟਾਈਪ ਹੁੰਦਾ, ਖਾਸੀਆਂ ਆਈਟਮਾਂ ਪਾਈਆਂ ਨੇ ਉਹਦੇ ਵਿੱਚ। ਤੇ ਇਹ ਅਸੀਂ ਖਰੀਦਿਆ ਤੇ ਇੰਡੀਅਨ ਰੁਪੀਸ ਦੇ ਹਿਸਾਬ ਨਾਲ ਤਾਂ ਲਾ ਲਓ ਇੱਧਰਲੇ ਰੁਪੀਸ ਦੇ 400 ਰੁਪਇਆ ਤੇ ਇੰਡੀਅਨ ਦਾ ਉਹੀ ਅਪਰੋਕਸੀਮੇਟ 200-250 ਰੁਪਇਆ ਦਾ ਹੋਊਗਾ। ਤੇ ਹੁਣ ਚੱਲੇ ਵਾਪਸ ਆਪਣੇ ਰੂਮ ਵੱਲ ਨੂੰ। ਰੂਮ ਤੋਂ ਬਾਹਰ ਬੈਠੇ ਹਾਂ ਜੀ, ਸਮਾਂ ਹੋ ਗਿਆ ਸ਼ਾਮ ਦੇ 6 ਵਜੇ ਦਾ ਤੇ ਬੱਦਲਵਾਈ ਵਾਹਵਾ ਹੋਈ ਪਈ ਆ, ਹਨੇਰੀ ਚੱਲ ਰਹੀ ਆ ਬਾਰੋ ਬਾਰ। ਜੇ ਕਿਤੇ ਰੱਬ ਮੀਂਹ ਪਾ ਦੇਵੇ ਤਾਂ ਬੜੇ ਸ਼ੁਕਰਗੁਜ਼ਾਰ ਹੋਵਾਂਗੇ, ਕੋਈ ਜਿਹੜੇ ਹਿਸਾਬ ਨਾਲ ਗਰਮੀ ਪੈ ਰਹੀ ਸਾਡੇ ਬੁਰੇ ਹਾਲ ਕਰੇ ਪਏ ਨੇ। ਤੇ ਬਾਕੀ ਗੱਲ ਐਵੇਂ ਆ ਵੀ ਅੱਜ ਦੀ ਰਾਤ ਵੀ ਆਪਾਂ ਇੱਥੇ ਹੀ ਆ। ਮਾਰਨਿੰਗ ਦਾ ਕੀ ਰੂਟੀਨ ਆ, ਹਜੇ ਆਪਾਂ ਨੂੰ ਕੁਝ ਇਹਦੇ ਵਾਸਤੇ ਇਨਫੋਰਮੇਸ਼ਨ ਨਹੀਂ ਆਈ। ਇਹਦੇ ਵਾਸਤੇ ਅਨਾਉਂਸਮੈਂਟ ਹੋ ਗਈ ਵੀ ਕਿੰਨੇ ਵਜੇ ਆਪਾਂ ਨਿਕਲਣਾ। ਕੱਲ੍ਹ ਨੂੰ ਆਪਾਂ ਜਾਣਾ ਲਾਹੌਰ, ਗੁਰਦੁਆਰਾ ਰੋੜੀ ਸਾਹਿਬ ਨੂੰ ਹੋ ਕੇ ਉੱਥੇ ਆਪਾਂ ਦਰਸ਼ਨ ਇਸ਼ਨਾਨ ਕਰਕੇ ਨਤਮਸਤਕ ਹੋ ਕੇ ਜਾਵਾਂਗੇ ਲਾਹੌਰ। ਤੇ ਲਾਹੌਰ ਦੇ ਵਿੱਚ ਆਪਣੀ ਕੱਲ੍ਹ ਦੀ ਰਾਤ, ਪਰਸੋਂ ਦੀ ਰਾਤ ਤੇ ਅਗਲੀ ਰਾਤ। ਉਸ ਤੋਂ ਬਾਅਦ 17 ਤਰੀਕ ਨੂੰ ਸੋਮਵਾਰ ਨੂੰ ਵਾਪਸੀ ਹੋਊਗੀ ਆਪਣੀ, ਜਿਸ ਦਿਨ ਬਕਰੀਦ ਹੋਊਗੀ। ਬਕਰੀਦ ਆ ਇਹਨਾਂ ਦੀ ਬਕਰੀਦ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਇਹ ਅਟਾਰੀ ਬਾਰਡਰ 'ਤੇ ਛੱਡ ਆਉਣਗੇ ਤੇ ਉਹ ਤੋਂ ਬਾਅਦ ਆਪਾਂ ਫਿਰ ਚਲੀ ਜਾਣਾ ਘਰੋਂ ਘਰੀ।
ਆਪਣੇ ਘਰੋਂ ਕਰੀ।
ਉਸ ਤੋਂ ਬਾਅਦ ਫਿਰ ਦਿਖਾਉਂਦੇ ਹਾਂ ਤੁਹਾਨੂੰ ਪੰਜਾਬ।
ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਵਿਖੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਅਤੇ ਸੁੰਦਰ ਦੀਵਾਨ ਸਜੇ ਹੋਏ ਹਨ। ਸਜੇ ਹੋਏ ਦੀਵਾਨ ਅੰਦਰ ਆਪ ਜੀ ਚਲਾਏ ਅੰਮ੍ਰਿਤ ਪਰਿਵਾਣੇ ਸ਼ਬਦ ਚੌਂਕੇ ਦੋ ਤਰ੍ਹਾਂ ਰਾਸਨ ਦੇ ਪਾਠ ਹੋਏ ਹਨ। ਅੱਖਰ ਵਾਧਾ ਘਾਟਾ ਲਾ ਮਾਤਰ ਭੁੱਲ ਚੁੱਕ ਮਾਫ ਕਰਨੇ, ਸੰਤਾਂ ਦੇ ਕਾਰਜ ਰਾਸ ਕਰਨੇ, ਪੜ੍ਹੀ ਸੁਣੀ ਬਾਣੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਦੋਹਰਾ ਗਿਆ ਭਈਆ ਕਾਲ ਗਏ,
ਭਈ ਅਕਾਲ ਕੀ ਤਬੈ ਚਲਾਇਓ ਪੰਥ,
ਸਭ ਸੇਖਨ ਕਾ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ,
ਗੁਰੂ ਗ੍ਰੰਥ
ਗੁਰੂ ਗ੍ਰੰਥ ਜੀ ਮਾਨਿਆ,
ਪ੍ਰਗਟ ਗੁਰਾਂ ਕੀ ਦੇਹ।
ਗੁਰਾਂ ਕੀ ਦੇਹ।
ਜੋ ਬ੍ਰਹਮ ਕੋ ਮਿਲੇ ਵੋਚ
ਖੁਦ ਸ਼ਬਦ ਮੈਂ ਦੇਹ,
ਰਾਖ ਕਰੇ ਨਾ ਖਾਲਸਾ,
ਆਕੀ ਰਹੇ ਨ ਕੋਈ।
ਵਾਰ ਹੋਏ ਸਭ ਮਿਲेंगे,
ਬਚੈ ਸ਼ਰਨ ਜੋ ਹੋਏ,
ਵਾਹਿਗੁਰੂ ਨਾਮ ਜਹਾਜ ਹੈ,
ਚੜੇ ਸੋ ਉਤਰੇ ਪਾਰ।
ਜੋ ਸ਼ਰਧਾ ਕਰ ਸੇਵਦੇ,
ਗੁਰ ਪਾਰ ਉਤਾਰਨਹਾਰ,
ਜੋ ਸ਼ਰਧਾ ਕਰ ਸੇਵਦੇ,
ਗੁਰ ਪਾਰ ਉਤਾਰਨਹਾਰ।
ਹਾਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰੋਵਰ 'ਚ ਇਸ਼ਨਾਨ ਕਰਕੇ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਆਪਾਂ ਵਾਪਸ ਫਿਰ ਆ ਗਏ ਹਾਂ ਮਾਰਕੀਟ ਦੇ ਵਿੱਚ ਦੇਖਣ ਰੰਗ ਢੰਗ ਇੱਥੋਂ ਦਾ ਤੇ ਮਾਹੌਲ ਦੁਬਾਰਾ ਫੇਰ।
ਵਧੀਆ ਵਗੈਰਾ ਸਾਰੀ ਵਗੈਰਾ।
ਹੈਂ ਵਗੈਰਾ ਨਹੀਂ, ਆ ਚੀਜ਼ ਖਲਾ ਦੇ ਕਾਲਾ ਕਿਆ ਕਾਲਾ ਅੰਗੂਰ ਕਹਿੰਦੇ ਇਹਨੂੰ, ਉਹਦਾ ਫਾਇਦਾ ਹੀ ਬਹੁਤ ਹੈਗਾ ਕਾਲੇ ਅੰਗੂਰ ਦਾ ਤਾਂ। ਸਮਾਂ ਹੋ ਗਿਆ ਜੀ ਰਾਤ ਦੇ 11:30 ਵਜੇ ਦਾ ਤੇ ਬਾਜ਼ਾਰ ਘੁੰਮਣ ਤੋਂ ਬਾਅਦ ਪ੍ਰਸ਼ਾਦਾ ਛਕ ਕੇ ਲੰਗਰ ਹਾਲ ਦੇ ਵਿੱਚ ਤੇ ਸੇਵਾ ਕਰਾਉਣ ਤੋਂ ਬਾਅਦ ਅੱਜ ਅਸੀਂ ਸੌਣ ਦਾ ਮਨ ਬਣਾਇਆ ਗੁਰੂ ਘਰ ਦੇ ਬਿਲਕੁਲ ਨਜ਼ਦੀਕ ਤੇ ਕਾਫੀ ਸੰਗਤ ਸੁੱਤੀ ਹੋਈ ਹੈ ਇੱਥੇ ਤੇ ਮੌਸਮ ਬਹੁਤ ਠੰਡਾ ਸੀਗਾ, ਠੰਡੀ ਠੰਡੀ ਹਵਾ ਆ ਰਹੀ ਸੀ ਤੇ ਸੋਚਿਆ ਕਿ ਹੁਣ ਅੱਜ ਗੁਰਦੁਆਰਾ ਸਾਹਿਬ ਦੇ ਕੋਲ ਸੁੱਤਾ ਜਾਵੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਲਾਮ ਆਦਾਬ ਨਮਸਤੇ। ਤੇ ਅੱਜ ਆਪਣਾ ਪਾਕਿਸਤਾਨ ਯਾਤਰਾ ਦਾ ਦਿਨ 8ਵਾਂ ਤੇ ਅੱਜ ਹੈ 14 ਜੂਨ। ਇਸ ਵਕਤ ਆ ਜੀ ਆਪਣਾ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਤੇ ਇੱਥੋਂ ਆਪਾਂ ਜਾਵਾਂਗੇ ਲਾਹੌਰ। ਲਾਹੌਰ ਜਾਂਦੇ ਹੋਏ ਆਪਾਂ ਜਾਵਾਂਗੇ ਗੁਰਦੁਆਰਾ ਸ਼੍ਰੀ ਰੋੜੀ ਸਾਹਿਬ ਇਮਨਾਬਾਦ ਦੇ ਦਰਸ਼ਨ ਕਰਦੇ ਹੋਏ ਤੇ ਉਸ ਤੋਂ ਬਾਅਦ ਲਾਹੌਰ ਜਾਵਾਂਗੇ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਅਸਥਾਨ ਦੇ ਉੱਤੇ। ਉੱਥੇ ਆਪਾਂ 3 ਦਿਨ ਸਟੇਅ ਆ ਆਪਣੀ, 3 ਰਾਤਾਂ ਉੱਥੇ ਸਟੇਅ ਹੋਊਗੀ ਤੇ ਇਸ ਤਰ੍ਹਾਂ ਤਰੀਕ ਨੂੰ ਆਪਣੀ ਵਾਪਸੀ ਆ। ਲਾਹੌਰ ਘੁੰਮਾਂਗੇ, ਲਾਹੌਰ ਦਾ ਕਿਲ੍ਹੇ ਦਿਖਾਵਾਂਗੇ ਤੁਹਾਨੂੰ ਤੇ ਪੂਰਾ ਬਲੌਗ ਦੇਖਦੇ ਰਹੋ। ਸੇਵਾ ਬੈਗ ਦੀ ਸੇਵਾ, Z security. Sat Sri ਅਕਾਲ। ਉਹ ਆ ਜਾਓ ਬਾਈ, ਕੋਈ ਰਹਿ ਨਾ ਜਾਇਓ, ਛੇਤੀ ਕਰੋ, ਬੱਸਾਂ ਲੱਗ ਗਈਆਂ ਆਪਣੀ ਲਾਈਨ ਦੇ ਵਿੱਚ, ਆਇਓ ਛੇਤੀ। ਬਾਹਰ ਆ ਗਿਆ ਜੀ ਗੁਰਦੁਆਰਾ ਸਾਹਿਬ ਤੋਂ ਤੇ ਸਾਹਮਣੇ ਇੱਕ ਵਾਰ ਫੇਰ ਇਮੀਗ੍ਰੇਸ਼ਨ ਚੈਕਿੰਗ ਵਗੈਰਾ ਹੋਊਗੀ ਤੇ ਉਸ ਤੋਂ ਬਾਅਦ ਜਿਹੜੇ ਆਪਣੇ ਕੋਲ ID card ਵਗੈਰਾ ਦਿੱਤੇ ਹੋਏ ਨੇ ਉਹ ਵਾਪਸ ਕਰਕੇ ਤੇ ਫਿਰ ਬੱਸਾਂ ਦੇ ਵਿੱਚ ਬਿਠਾਉਣਗੇ ਨੰਬਰ ਵਾਈਜ਼, ਜਿਹੜੇ ਬੱਸਾਂ ਦੇ ਵਿੱਚ ਆਪਾਂ ਸੇਮ ਆਏ ਸੀਗੇ। ਤੇ ਉਸ ਤੋਂ ਬਾਅਦ ਫਿਰ ਜੋ ਪਲਾਨ ਦੱਸਿਆ ਉੱਦਾਂ ਐਜ਼ it ਜਾਵਾਂਗੇ। ਸਿਕਿਉਰਿਟੀ ਦੇ ਗੱਡੀਆਂ ਆਪਣੀਆਂ ਪਹੁੰਚ ਚੁੱਕੀਆਂ ਨੇ ਤੇ ਲਾਈਨ ਦੇ ਵਿੱਚ ਲੱਗ ਚੁੱਕਿਆ। ਪਾਣੀ ਦੀ ਬੋਤਲ ਉਹਨੂੰ ਫੜਾਤੀ ਮੈਂ ਭੌਂਕੇ ਨੂੰ।
ID card ਵਾਪਸ ਕਰਕੇ ਤੇ ਇਮੀਗ੍ਰੇਸ਼ਨ ਦਾ ਫਾਰਮੈਲਿਟੀ ਨਾਮ ਵਗੈਰਾ ਪੁੱਛਦੇ ਸੀਗੇ, ਪੁੱਛਣ ਤੋਂ ਬਾਅਦ ਵਾਪਸ ਆ ਗਏ ਬਾਹਰ ਤੇ ਇਹ ਬੱਸਾਂ ਲੈ ਕੇ ਜਾਣਗੇ ਆਪਾਂ ਨੂੰ ਆਪਣੀਆਂ ਮੇਨ ਬੱਸਾਂ ਕੋਲ। ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ।
ਸਦੀਕੀ ਸਾਹਿਬ ਮਹਾਰਾਜ,
ਦੋ ਸੀਟਾਂ ਘਟਣੀਆਂ ਸੀ।
ਕਾਫਲਾ ਹੋ ਗਿਆ ਸੀਗਾ ਚੇਂਜ ਆਪਣਾ ਬੱਸਾਂ ਦਾ। ਪਹਿਲਾਂ ਸਾਨੂੰ 16 ਨੰਬਰ 'ਚ ਸ਼ਿਫਟ ਕਰਤਾ ਸੀਗਾ, ਸੌਰੀ 7 'ਚ ਸੀਗੇ, 7 'ਚ ਫਿਰ ਡਰਾਈਵਰ ਨੂੰ ਚੇਂਜ ਹੋ ਗਏ ਤੇ ਫੇਰ ਦੁਬਾਰਾ ਫੇਰ ਅਸੀਂ ਬੱਸ 'ਚ ਆ ਗਏ ਦੁਬਾਰਾ ਬੈਕ।
ਗੁਰ ਕਿਰਪਾ ਤੇ ਹੋਏ, ਨਾਨਕ ਨਾਮ ਹਰ ਮਨ ਵਸੈ ਭਾਈ। ਨਾਨਕ ਨਾਮ ਹਰ ਮਨ ਵਸੈ ਭਾਈ। ਕਿਸ ਬਿਗਨ ਨ ਲਾਗੈ ਕੋਏ, ਕਿਸ ਬਿਗਨ ਨ ਲਾਗੈ ਕੋਏ। ਨਿਗੁਣਿਆਂ ਨੂੰ ਆਪੇ ਬਖਸ਼ ਲੈ ਭਾਈ, ਨਿਗੁਣਿਆਂ ਨੂੰ ਆਪੇ ਬਖਸ਼ ਲੈ ਭਾਈ। ਸਤਿਗੁਰ ਕੀ ਸੇਵਾ ਲਾਏ, ਸਤਿਗੁਰ ਕੀ ਸੇਵਾ ਲਾਏ, ਨਿਗੁਣਿਆਂ ਨੂੰ ਆਪੇ ਬਖਸ਼ ਲੈ ਭਾਈ। ਗੁਰ ਕਿਰਪਾ ਤੇ ਹੋਏ, ਨਾਨਕ ਨਾਮ।
ਪਾਕਿਸਤਾਨ ਦੇ ਸ਼ਹਿਰ ਇਮਨਾਬਾਦ ਪਹੁੰਚ ਚੁੱਕੇ ਜੀ ਆਪਾਂ ਗੁਰਦੁਆਰਾ ਸ਼੍ਰੀ ਰੋੜੀ ਸਾਹਿਬ ਵਿਖੇ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਉਦਾਸੀ ਦੌਰਾਨ ਧਰਮ ਪ੍ਰਚਾਰ ਕਰਨ ਲਈ ਇਮਨਾਬਾਦ ਆਏ ਸੀ ਅਤੇ ਉਸ ਵਕਤ ਭਾਈ ਲਾਲੋ ਜੀ ਦੇ ਘਰ ਠਹਿਰੇ ਸੀ ਅਤੇ ਇਸ ਪਵਿੱਤਰ ਸਥਾਨ ਉੱਤੇ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਲਾਲੋ ਦੀ ਰੋਟੀਆਂ ਵਿੱਚ ਦੁੱਧ ਅਤੇ ਮਲਕ ਭਾਗੋ ਦੇ ਪੂੜਿਆਂ ਵਿੱਚੋਂ ਲੋ ਕੱਢਿਆ ਸੀ।
ਅਸਮਾਨ ਦੇ ਤਾਰਿਆਂ ਦੀ ਗਿਣਤੀ ਹੋ ਸਕਦੀ ਹੈ, ਪਰ ਜਿਹੜੇ ਸਤਿਗੁਰੂ ਗੁਰੂ ਨਾਨਕ ਮਹਾਰਾਜ ਨੇ ਤਾਰ ਦਿੱਤੇ, ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ
ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਣ ਤੋਂ ਬਾਅਦ ਵਾਪਸ ਆ ਗਏ ਹਾਂ ਜੀ ਆਪਾਂ ਬਾਹਰ ਅਤੇ ਸਿਕਿਉਰਿਟੀ ਪ੍ਰਬੰਧ ਤੁਸੀਂ ਦੇਖ ਸਕਦੇ ਹੋ ਕਿੰਨੀ ਸਾਰੀ ਫੋਰਸ ਲੱਗੀ ਹੋਈ ਆਪਣੇ ਵਾਸਤੇ ਅਤੇ ਪ੍ਰਬੰਧ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਸਿਕਿਉਰਿਟੀ ਦੇ। ਤੁਹਾਡੀ ਵੀਡੀਓ ਪਾਣੀ ਮੈਂ ਨੈਟ 'ਤੇ ਤੁਹਾਨੂੰ ਦੱਸਾਂ ਮੈਂ, ਤੁਸੀਂ ਨੋਟ ਮੰਗਦੇ ਹੱਥੇ ਪਾਕਿਸਤਾਨ ਵਾਲੇ। ਸਾਡੀ ਕਰੰਸੀ ਦਾ ਸਮਕੋ ਡਬਲ ਟ੍ਰਿਪਲ ਆ, ਵੇਚ ਚੇਂਜ ਕਰਵਾ ਲਈ ਤੈਨੂੰ ਰੁਪਈਆ ਇਹਦਾ ਬਣ ਜਾਣਾ, ਡਬਲ ਬਣ ਜਾਣਾ, ਡਬਲ ਤੇ ਵੀ ਟ੍ਰਿਪਲ ਬਣ ਜਾਣਾ ਕਹਿੰਦਾ।
ਬੱਚਾ ਦੇਖਦਾ ਤੇ ਫਿਰ ਦੂਸਰੇ ਪਰਨੇ।
ਸੋ ਸਮਾਂ ਹੋ ਚੁੱਕਿਆ ਜੀ ਰਾਤ ਦੇ 9:10 ਦਾ ਤੇ ਆਪਾਂ ਪਹੁੰਚ ਚੁੱਕੇ ਹਾਂ ਲਾਹੌਰ ਵਿਖੇ, ਲਾਹੌਰ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ। ਚਾਨਣ ਕਰਿਆ ਪਿਆ ਪੂਰਾ। ਇੱਧਰ ਸਾਈਡ ਤੇ ਆ ਜੀ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਤੇ ਇੱਧਰ ਆ ਗੁਰਦੁਆਰਾ ਡੇਰਾ ਸਾਹਿਬ। ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੋਈ ਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਪ੍ਰਬੰਧ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ ਹੋਇਆ। ਡੈਕੋਰੇਸ਼ਨ ਦੇ ਤਾਂ ਕੀ ਕਹਿਣੇ ਆ, ਬਹੁਤ ਹੀ ਲਾਜਵਾਬ। ਇਲੈਕਟ੍ਰੀਸਿਟੀ ਦਾ ਪ੍ਰਬੰਧ ਪੂਰਾ ਕੀਤਾ ਹੋਇਆ, ਵੱਡਾ ਜਨਰੇਟਰ ਲਿਆ ਕੇ ਰੱਖਿਆ ਹੋਇਆ। ਇਹ ਆ ਜੀ ਸੰਗਤ ਦੇ ਰਿਹਾਇਸ਼ ਦਾ ਪ੍ਰਬੰਧ ਗੁਰਦੁਆਰਾ ਸਾਹਿਬ ਦੇ ਨੀਚੇ ਬੇਸਮੈਂਟ ਦੇ ਵਿੱਚ ਕੀਤਾ ਹੋਇਆ। ਵਧੀਆ ਪ੍ਰਬੰਧ ਆ ਬੇਸਿਕਲੀ ਦਾ, ਠੰਡਾ ਹੀ ਹਾਲ ਯਾਰ ਮੌਸਮ ਹੈ।
ਬੈਗ ਬਣਾ ਕੇ ਜਾ ਬੀਬੀ ਦਾ।
ਬੀਬੀ ਸਤਿ ਸ੍ਰੀ ਅਕਾਲ। ਬੈਗ ਲਿਆਵਾਂ? ਬੈਗ ਤਾਂ ਚਾਹੀਦਾ ਸਮਾਨ ਸਮੂਨ। ਲਓ ਜੀ, ਜਗ੍ਹਾ ਆਪਾਂ ਰਿਜ਼ਰਵ ਕਰ ਲਈ। ਬਹੁਤ ਹੀ ਮੁਸ਼ੱਕਤ ਤੋਂ ਬਾਅਦ ਲੱਭਦੇ ਲਭਾਉਂਦੇ ਜਿਹੜੀ ਮੇਨ ਚੀਜ਼ ਸੀਗੀ ਆਪਾਂ ਨੂੰ ਮਿਲ ਗਈ, ਉਹ ਆ ਇਹ ਚਾਰਜਿੰਗ ਪਲੱਗ। ਤੇ ਇਹਨਾਂ ਕਰਕੇ ਮੈਨੂੰ ਲੱਗਦਾ ਅਸੀਂ ਨੇ ਸਾਰਾ ਹਾਲ ਛਾਣ ਮਾਰਿਆ ਵੀ ਜਿੱਥੇ ਪਲੱਗ ਮਿਲੂਗੇ। ਪਲੱਗ ਬੇਸਿਕਲੀ ਥੋੜ੍ਹੇ ਜਿਹੇ ਘੱਟ ਦਿੱਤੇ ਹੋਏ ਨੇ ਤੇ ਮੇਨ ਤਾਂ ਆਹੀ ਫੈਸਿਲਿਟੀ ਚਾਹੀਦੀ ਸੀਗੀ, ਆਪਾਂ ਨੂੰ ਮਿਲ ਗਈ। ਜਗ੍ਹਾ ਨਿਕਲੀ ਤੇ ਬੰਦਾ ਗਿਆ ਆਪਣੇ ਦੂਜੇ ਨਾਲ ਦੇ ਸਾਥੀਆਂ ਨੂੰ ਲੈਣ। ਇੱਕ ਮੁੰਡਾ ਆਪਾਂ ਨੂੰ ਮਿਲਿਆ ਸੀਗਾ ਨਵਾਂ ਗਰਾਊਂਡ ਤੋਂ, ਉਹਨੂੰ ਬੁਲਾਉਣ ਗਿਆ ਰਾਜਾ। ਫਿਰ ਉਹਦੇ ਬਾਅਦ ਜਾਵਾਂਗੇ ਗੁਰੂ ਘਰ, ਮੱਥਾ ਟੇਕਦੇ ਆ ਤੇ ਪ੍ਰਸ਼ਾਦਾ ਛਕੀਏ। ਅੱਜ ਰੋਟੀ ਵੀ ਸਵੇਰ ਦੀ ਖਾਧੀ ਵੀ ਆ, ਭੁੱਖ ਲੱਗੀ ਵੀ ਆ ਬਹੁਤ।